ਸਤਿ ਸ਼੍ਰੀ ਅਕਾਲ ਦੋਸਤੋ, ਇਹ ਘਲੌੜੀ ਗੇਟ ਮੜੀਆਂ ਵਾਲੇ ਚੌਂਕ ਤੋਂ ਖੱਬੇ ਹੱਥ ਮੁੜਦੇ ਹੀ ਭੂਤਨਾਥ ਮੰਦਰ ਚੌਂਕ ਦਾ ਦ੍ਰਿਸ਼ ਹੈ। ਕਿਸ ਤਰ੍ਹਾਂ ਗਊ ਮਾਤਾਵਾਂ ਦੇਖੋ ਆਪਸ ਵਿੱਚ ਲੜ ਰਹੀਆਂ ਹਨ, ਜਿਸ ਨਾਲ ਇਹਨਾਂ ਦਾ ਤੇ ਮਨੁੱਖਾਂ ਦਾ ਵੱਡੇ ਪੱਧਰ ਤੇ ਭਾਰੀ ਨੁਕਸਾਨ ਹੋ ਸਕਦਾ ਹੈ ਅਤੇ ਖਾਣ ਪੀਣ ਦੀ ਭਾਲ 'ਚ ਭੁੱਖੇ ਭਾਣੇ ਕੂੜੇ ਦੇ ਢੇਰ ਵਿੱਚ ਖਾਣ ਨੂੰ ਲੱਭ ਰਹੀਆਂ ਹਨ। ਹਾਲਾਂਕਿ ਇਹਨਾਂ ਨੂੰ ਖਾਣਾ ਦੇਣ ਵਾਲਾ ਕੋਈ ਵੀ ਨਹੀਂ ਹੈ, ਇਸ ਤਰ੍ਹਾਂ ਹੀ ਚਲਦੀਆਂ ਫਿਰਦੀਆਂ ਰਹਿੰਦੀਆਂ ਹਨ। ਅਤੇ ਅਕਸਰ ਦੇਖਣ ਵਿੱਚ ਆਇਆ ਹੈ ਕਿ ਇਹਨਾਂ ਗਊਆਂ ਦੇ ਕਈ ਲੋਕ ਪਾਲਕ ਹੁੰਦੇ ਹਨ, ਜਿਹੜੇ ਕਿ ਸਵੇਰੇ ਇਹਨਾਂ ਨੂੰ ਛੱਡ ਦਿੰਦੇ ਹਨ ਤਾਂ ਕਿ ਇਹ ਸੜਕਾਂ ਤੇ ਘੁੰਮਦੀਆਂ ਫਿਰਦੀਆਂ ਚਰਦੀਆਂ ਰਹਿਣ ਅਤੇ ਸ਼ਾਮ ਨੂੰ ਘਰ ਆ ਜਾਂਦੀਆਂ ਹਨ। ਜਿਹੜੇ ਪਾਲਕ ਇਹਨਾਂ ਦਾ ਦੁੱਧ ਚੋ ਕੇ ਇਹਨਾਂ ਨੂੰ ਮੁੜ ਸੜਕਾਂ ਤੇ ਰੁਲਣ ਲਈ ਛੱਡ ਦਿੰਦੇ ਹਨ, ਕਿਉਂਕਿ ਉਸ ਸਮੇਂ ਉਹਨਾਂ ਦਾ ਮਕਸਦ ਪੂਰਾ ਹੋ ਜਾਂਦਾ ਹੈ। ਇਸ ਦਾ ਮੁੱਖ ਕਾਰਨ ਸਾਡੀ ਹੀ ਆਪਣੀ ਨਾਕਾਮੀ ਹੈ ਕਿ ਅਸੀਂ ਇਹਨਾਂ ਦੀ ਸੰਭਾਲ ਜਿਹੜੀ ਹੈ ਉਹ ਨਹੀਂ ਕਰ ਪਾ ਰਹੇ। ਦੇਖੋ ਕਿਸ ਤਰ੍ਹਾਂ ਭੁੱਖੀਆਂ ਭਾਣੀਆਂ ਘੁੰਮਦੀਆਂ ਫਿਰ ਰਹੀਆਂ ਹਨ ਕਿ ਕੂੜੇ 'ਚੋਂ ਹੀ ਸ਼ਾਇਦ ਕੁਝ ਮਿਲ ਜਾਵੇ। ਹਾਲਾਂਕਿ ਕੂੜੇ 'ਚੋਂ ਖਾਣਾ ਸਭ ਲਈ ਕਿੰਨਾ ਔਖਾ ਹੈ, ਪਰ ਕਰਨ ਤਾਂ ਕੀ ਕਰਨ, ਕਿੱਥੇ ਜਾਣ, ਕੌਣ ਦਵੇ ਇਹਨਾਂ ਨੂੰ ਖਾਣ ਨੂੰ, ਕੌਣ ਦਵੇ ਇਹਨਾਂ ਨੂੰ ਰਹਿਣ ਨੂੰ? ਵਿਚਾਰੀਆਂ ਭੁੱਖੀਆਂ ਭਾਣੀਆਂ ਸੜਕਾਂ ਤੇ ਘੁੰਮ ਰਹੀਆਂ ਹਨ। ਦੇਖੋ। ਸੜਕਾਂ ਦੇ ਵਿੱਚ ਖੜ੍ਹੀਆਂ ਹਨ। ਕਿਸੇ ਦਾ ਵੀ ਕਦੇ ਵੀ ਕੋਈ ਨੁਕਸਾਨ ਹੋ ਸਕਦਾ ਹੈ ਤੇ ਇਹਨਾਂ ਦਾ ਵੀ ਨੁਕਸਾਨ ਹੋ ਸਕਦਾ ਹੈ। ਕੱਲ੍ਹ ਅਸੀਂ ਰਾਜਪੁਰਾ ਗਏ ਸੀ ਤੇ ਰਾਜਪੁਰਾ ਜਾਂਦੇ ਸਮੇਂ ਖੱਬੇ ਹੱਥ ਇੱਕ ਨੰਦੀ ਬੈਲ ਬੜੀ ਬੁਰੀ ਤਰ੍ਹਾਂ ਡਿੱਗਿਆ ਪਿਆ ਸੀ, ਯਾਨੀ ਕਿ ਮਰਿਆ ਪਿਆ ਸੀ। ਲੰਘਦੇ ਰਾਹਗੀਰਾਂ ਵੱਲੋਂ, ਕਿਸੇ ਵੱਲੋਂ ਪੌਦੇ ਲਗਾ ਕੇ ਬੈਰੀਕੇਡ ਲਗਾ ਦਿੱਤੇ ਗਏ ਸਨ ਤਾਂ ਕਿ ਕੋਈ ਉਸ ਬੈਲ ਵਿੱਚ ਵੱਜ ਕੇ ਆਪਣਾ ਨੁਕਸਾਨ ਨਾ ਕਰਵਾ ਲਵੇ। ਤੋ ਦੋਸਤੋ, ਇਹਨਾਂ ਦਾ ਬਹੁਤ ਮਾੜਾ ਹਾਲ ਹੋਇਆ ਪਿਆ ਹੈ। ਇਹਨਾਂ ਨੂੰ ਇਹਨਾਂ ਦੇ ਘਰ ਪਹੁੰਚਾਉਣਾ ਸਮੇਂ ਦੀ ਮੰਗ ਹੈ। ਹੁਣ ਇਹ ਭੂਤਨਾਥ ਮੰਦਰ ਚੌਂਕ ਵੱਲ ਨੂੰ ਤੁਰ ਪਏ ਹਨ ਤੇ ਰਸਤੇ ਵਿੱਚ ਖੜ੍ਹ ਜਾਣਗੇ, ਕਦੇ ਕੋਈ ਖਾਣਾ ਦੇ ਦੇਵੇਗਾ ਤਾਂ ਖਾ ਲੈਣਗੇ। ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ ਸਿਸਟਮ। ਇਹਨਾਂ ਦੀ ਦੇਖਭਾਲ ਸਮੇਂ ਦੀ ਮੰਗ ਹੈ। ਬਹੁਤ ਜ਼ਰੂਰੀ ਹੈ ਦੋਸਤੋ, ਬਹੁਤ ਜ਼ਰੂਰੀ ਹੈ ਕਿ ਇਹਨਾਂ ਦੀ ਦੇਖਭਾਲ ਕਰ ਲਈ ਜਾਵੇ, ਕਿਉਂਕਿ ਬਹੁਤ ਦਹਾਕੇ ਬੀਤ ਚੁੱਕੇ ਹਨ, ਇਹ ਸੜਕਾਂ ਤੇ ਰੁਲ ਰਹੇ ਹਨ, ਜਦਕਿ ਆਪਾਂ ਵੱਡੀ ਗਿਣਤੀ ਵਿੱਚ ਮੌਜੂਦ ਹਾਂ, ਆਪਣੇ ਘਰਾਂ ਵਿੱਚ ਹਾਂ, ਆਪਣੇ ਦਫ਼ਤਰਾਂ ਵਿੱਚ ਕੰਮ ਕਰਦੇ ਹਾਂ, ਰੋਟੀ ਪਾਣੀ ਕਮਾਉਂਦੇ ਹਾਂ, ਖਾਂਦੇ ਹਾਂ, ਸਭ ਕੁਝ ਕਰਦੇ ਹਾਂ ਤੇ ਇਹਨਾਂ ਲਈ ਕੁਝ ਕਰਨਾ ਵੀ ਸਾਡਾ ਹੀ ਜਿਹੜਾ ਹੈ ਉਹ ਮੁੱਢਲਾ ਫਰਜ਼ ਬਣਦਾ ਹੈ।
ਦੇਖੋ ਕਿੰਨੇ ਧੀਆਂ ਕਰੋੜਾਂ ਪੁੱਤ ਜਾ ਰਹੇ ਹਨ। ਵਿੱਚ ਆਪਾਂ ਵੀ ਸ਼ਾਮਲ ਹਾਂ, ਆਪਾਂ ਵੀ ਖੜ੍ਹੇ ਹਾਂ, ਪਰ ਕੁਝ ਕਰ ਨਹੀਂ ਪਾ ਰਹੇ। ਜਿਨ੍ਹਾਂ ਦੇ ਹੱਥ ਵਿੱਚ ਕਰਨ ਦਾ ਸਿਸਟਮ ਹੈ, ਉਹ ਨਹੀਂ ਕਰਦੇ, ਕਿਉਂਕਿ ਉਹ ਤਾਂ ਐਸ਼ੋ ਆਰਾਮ ਦੀ ਜ਼ਿੰਦਗੀ ਵਿੱਚ ਆਪਣੀਆਂ ਜੀ ਰਹੇ ਹਨ। ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਾ ਤਾਂ ਦਿਖਦੀ ਹੈ ਅਤੇ ਨਾ ਹੀ ਪੇਸ਼ ਆਉਂਦੀ ਹੈ। ਤਾਂ ਦੋਸਤੋ, ਇਹਨਾਂ ਨੂੰ ਇਹਨਾਂ ਦੇ ਘਰ ਪਹੁੰਚਾਇਆ ਜਾਵੇ, ਗਊਸ਼ਾਲਾਵਾਂ ਵਿੱਚ ਪਹੁੰਚਾਇਆ ਜਾਵੇ, ਤਾਂ ਜੋ ਇਹਨਾਂ ਨੂੰ ਖਾਣਾ, ਰਹਿਣ ਨੂੰ, ਕੋਈ ਜ਼ਖਮ ਹੋ ਜਾਏ, ਮਰ੍ਹਮ ਪੱਟੀ ਵਗੈਰਾ, ਦਵਾਈਆਂ, ਜੜੀ ਬੂਟੀਆਂ, ਇਲਾਜ ਵਗੈਰਾ ਸਾਰਾ ਮਿਲ ਸਕੇ। ਧੰਨਵਾਦ ਮੇਰੇ ਦੋਸਤੋ, ਧੰਨਵਾਦ। ਅਗਲੀ ਵੀਡੀਓ 'ਚ ਫੇਰ ਮਿਲਾਂਗੇ ਕਿਸੇ ਨਾ ਕਿਸੇ ਜਨਤਕ ਸਮੱਸਿਆ।